ਭਾਰਤੀ ਜਨਤਾ ਪਾਰਟੀ ਨੇ 2027 ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਤਿਆਰੀ ਪੂਰੀ ਤਰ੍ਹਾਂ ਖਿੱਚ ਲਈ ਹੈ। ਮੋਗਾ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਇੱਕ ਵੱਡੀ ਰੈਲੀ ਕਰਾਉਣ ਦਾ ਪ੍ਰਬੰਧ ਕੀਤਾ ਗਿਆ ਤੇ ਜਿਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਵਾਸਤੇ 117 ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਦੀ ਸੂਚੀ ਜਾਰੀ ਕੀਤੀ ਗਈ। ਬਾਅਦ ਚ ਰੌਲਾ ਇਸ ਕਰਕੇ ਪੈ ਗਿਆ ਕਿ ਲੋਕ ਮੰਨਣ ਲੱਗ ਪਏ ਸੀ ਕਿ ਜਿਹੜੇ ਹੁਣ ਰੈਲੀ ਨੂੰ ਕਾਮਯਾਬ ਕਰਨ ਵਾਸਤੇ 117 ਹਲਕੇ ਇੰਚਾਰਜ ਲਗਾਏ ਗਏ ਨੇ, ਉਹ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸੰਭਾਵੀ ਉਮੀਦਵਾਰ ਹੋ ਸਕਦੇ ਨੇ। ਜਦੋਂ ਪੰਜਾਬ ਭਰ ਦੇ ਵਿੱਚ ਰੌਲਾ ਪੈ ਗਿਆ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਾਡਰ ਵਿੱਚ ਰੌਲਾ ਪੈ ਗਿਆ, ਫਿਰ ਇਹ ਜਿਹੜੀ ਲਿਸਟ ਜਾਰੀ ਕੀਤੀ ਗਈ ਸੀ ਉਹ ਵਾਪਸ ਲਈ ਗਈ ਹੈ। ਅਸਲ ਦੇ ਵਿੱਚ ਮੋਗਾ ਦੇ ਵਿੱਚ ਪ੍ਰਸਤਾਵਿਤ ਸੂਬਾ ਪੱਧਰੀ ਰੈਲੀ ਹੈ। ਇਸ ਰੈਲੀ ਨੂੰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜੇ ਨੇ ਉਹ ਸੰਬੋਧਨ ਕਰਨਗੇ ਤੇ ਪ੍ਰਦੇਸ਼ ਰੈਲੀ ਵਿਧਾਨ ਸਭਾ ਲਈ ਹਲਕਾ ਇੰਚਾਰਜਾਂ ਦੀ ਸੂਚੀ ਜਾਰੀ ਕੀਤੀ ਗਈ ਹੈ ਤੇ ਉਹ ਇਤਫਾਕ ਦੇ ਨਾਲ ਲੋਕ ਇਹ ਸਮਝਣ ਲੱਗ ਪਏ ਕਿ 2027 ਦੇ ਵਿੱਚ ਇਹ ਸੰਭਾਵੀ ਉਮੀਦਵਾਰ ਹੋ ਸਕਦੇ ਹਨ। ਅਸਲ ਦੇ ਵਿੱਚ ਜਿਹੜੇ ਉਮੀਦਵਾਰ ਸੰਭਾਵੀ ਹੋ ਸਕਦੇ ਨੇ, ਉਹ ਇਸ ਸੂਚੀ ਦੇ ਨਾਲ ਕਾਫੀ ਮੇਲ ਖਾਂਦੇ ਸੀ, ਜਿਸ ਕਰਕੇ ਰੌਲਾ ਪੈ ਗਿਆ ਤੇ ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਇਸ ਸੂਚੀ ਨੂੰ ਜਿਹੜੀ ਨਸ਼ਰ ਕੀਤੀ ਗਈ ਸੀ, ਜਿਨ੍ਹਾਂ ਦੀਆਂ ਡਿਊਟੀਆਂ ਤੈਅ ਕੀਤੀਆਂ ਗਈਆਂ ਸੀ, ਉਹ ਸੂਚੀ ਹੀ ਵਾਪਸ ਲੈ ਲਈ ਗਈ ਹੈ। ਚਰਚਾ ਤੇ ਇਹ ਵੀ ਹੈ ਕਿ ਇਸ ਰੈਲੀ ਨੂੰ ਕਾਮਯਾਬ ਬਣਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਕਿ ਘੱਟੋ ਘੱਟ 1 ਲੱਖ ਬੰਦਾ ਪਹੁੰਚਣਾ ਚਾਹੀਦਾ। ਇਸੇ ਕਰਕੇ 117 ਹਲਕਾ ਇੰਚਾਰਜਾਂ ਦੇ ਨਾਮ ਨਸ਼ਰ ਕੀਤੇ ਗਏ ਸੀ ਔਰ ਹਰ ਪਾਰਟੀ ਨੂੰ ਉਮੀਦ ਸੀ ਕਿ ਘੱਟੋ ਘੱਟ ਜਿਹੜਾ ਹਲਕਾ ਇੰਚਾਰਜ ਉਹ ਆਪਣੇ ਹਲਕੇ ਚੋਂ 1000 ਬੰਦਾ ਲੈ ਕੇ ਆਏਗਾ, ਤਾਂ ਜੋ 1 ਲੱਖ ਉੱਥੇ ਜਿਹੜੇ ਵਰਕਰ ਜਾਂ ਲੋਕ ਪੁੱਜ ਸਕਣ ਤੇ ਰੈਲੀ ਕਾਮਯਾਬ ਹੋ ਸਕੇ, ਜਿਸ ਕਰਕੇ 117 ਹਲਕਾ ਇੰਚਾਰਜਾਂ ਦੀ ਸੂਚੀ ਜਾਰੀ ਕੀਤੀ ਗਈ ਸੀ। ਲੇਕਿਨ ਜਦੋਂ ਰੌਲਾ ਪੈ ਗਿਆ ਜਾਂ ਹੋਰ ਸਿਆਸੀ ਮਾਇਨੇ ਕੱਢੇ ਗਏ ਤਾਂ ਫਿਰ ਇਹ ਸੂਚੀ ਵਾਪਸ ਲੈਣੀ ਗਈ। ਪਰ ਮੰਨਿਆ ਜਾ ਰਿਹਾ ਹੈ ਕਿ ਇਹਦੇ 'ਚ ਬਹੁਤੇ ਜਿਹੜੇ ਸੰਭਾਵੀ ਉਮੀਦਵਾਰ ਹੋ ਸਕਦੇ ਨੇ, ਜਿਵੇਂ ਸੁਜਾਨਪੁਰ ਦੀ ਜਿਹੜੇ ਹਲਕਾ ਇੰਚਾਰਜ ਦੀ ਡਿਊਟੀ ਲਗਾਈ ਗਈ ਆ, ਉਹ ਦਿਨੇਸ਼ ਸਿੰਘ ਬੱਬੂ ਆ, ਜੋ ਡਿਪਟੀ ਸਪੀਕਰ ਵੀ ਰਹਿ ਚੁੱਕੇ ਨੇ ਔਰ ਤਿੰਨ ਦਫਾ ਐਮਐਲਏ ਰਹਿ ਚੁੱਕੇ ਨੇ। ਇਸੇ ਤਰ੍ਹਾਂ ਭੋਆ ਤੋਂ ਸੀਮਾ ਕੁਮਾਰੀ, ਉਹ ਵੀ ਐਮਐਲਏ ਰਹਿ ਚੁੱਕੇ ਨੇ। ਪਠਾਨਕੋਟ ਤੋਂ ਰਜਿੰਦਰ ਬਿੱਟਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਸੂਰਜ ਭਾਰਦਵਾਜ, ਦੀਨਾਨਗਰ ਤੋਂ ਰੇਨੂ ਕਸ਼ਯਪ, ਕਾਦੀਆਂ ਤੋਂ ਫਤਿਹ ਜੰਗ ਸਿੰਘ ਬਾਜਵਾ। ਫਤਿਹ ਜੰਗ ਸਿੰਘ ਬਾਜਵਾ ਦਾ ਵਿਧਾਨ ਸਭਾ ਚੋਣਾਂ 2027 ਦੇ ਮੱਦੇਨਜ਼ਰ ਕਦੀ ਦਿਲ ਖਰੜ ਤੋਂ ਧੜਕਦਾ ਤੇ ਕਦੀ ਬਟਾਲਾ ਤੋਂ, ਲੇਕਿਨ ਹੁਣ ਉਹਨਾਂ ਨੂੰ ਕਾਦੀਆਂ ਤੋਂ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਗਈ ਹੈ। ਬਟਾਲਾ ਤੋਂ ਅਸ਼ਵਨੀ ਸੇਖੜੀ, ਕਿਸੇ ਵੇਲੇ ਉਹ ਕਾਂਗਰਸ ਪਾਰਟੀ ਦੇ ਐਮਐਲਏ ਰਹਿ ਚੁੱਕੇ ਨੇ ਤੇ ਬਾਅਦ ਚੋਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸ਼੍ਰੀ ਹਰਗੋਬਿੰਦਪੁਰ ਤੋਂ ਬਲਜਿੰਦਰ ਸਿੰਘ ਦਕੋਵਾ ਨੂੰ ਦਿੱਤੀ ਗਈ ਹੈ। ਇਹਨਾਂ ਨੇ 2022 ਦੇ ਵਿੱਚ ਵੀ ਚੋਣਾਂ ਲੜੀਆਂ ਸੀ। ਫਤਿਹਗੜ੍ਹ ਚੂੜੀਆਂ ਤੋਂ ਰਵੀ ਕਰਨ ਸਿੰਘ ਕਾਹਲੋਂ ਹੋਣਾਂ ਨੂੰ ਡਿਊਟੀ ਦਿੱਤੀ ਗਈ ਹੈ। ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਪਰਿਵਾਰ ਹੁੰਦਾ ਸੀ, ਬਾਅਦ ਚ ਜਿਹੜੇ ਸਪੀਕਰ ਨਿਰਮਲ ਸਿੰਘ ਕਾਹਲੋਂ ਰਹਿ ਚੁੱਕੇ ਨੇ, ਉਹਨਾਂ ਦੀ ਬੇਵਕਤੀ ਮੌਤ ਤੋਂ ਬਾਅਦ ਫਿਰ ਰਵੀ ਕਰਨ ਸਿੰਘ ਕਾਹਲੋਂ ਹੋਣੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੇ ਵੀ ਪਿੱਛੇ ਜਿਹੜੀ ਜਿਮਨੀ ਚੋਣ ਹੋਈ ਸੀ ਲੜੀ ਸੀ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਰਕੇਸ਼ ਸ਼ਰਮਾ, ਅਜਨਾਲਾ ਤੋਂ ਅਮਰਪਾਲ ਸਿੰਘ ਬੋਨੀ, ਅਕਾਲੀਆਂ ਦਾ ਟਕਸਾਲੀ ਪਰਿਵਾਰ ਸੀ। ਡਾਕਟਰ ਰਤਨ ਸਿੰਘ ਅਜਨਾਲਾ ਜੋ ਅਕਾਲੀ ਦਲ ਤੋਂ ਮਿਨਿਸਟਰ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ ਨੇ। ਅਮਰਪਾਲ ਬੋਨੀ ਖੁਦ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਤੇ ਇਸ ਸਮੇਂ ਉਹ ਭਾਰਤੀ ਜਨਤਾ ਪਾਰਟੀ 'ਚ ਤੇ ਅਜਨਾਲਾ ਤੋਂ ਹੀ ਤਿਆਰੀ ਕਰ ਰਹੇ ਨੇ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ ਮਖਵਿੰਦਰ ਸਿੰਘ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜੰਡਿਆਲਾ ਗੁਰੂ ਤੋਂ ਦਿੱਤੀ ਗਈ ਹੈ ਹਰਦੀਪ ਸਿੰਘ ਗਿੱਲ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮਜੀਠਾ ਤੋਂ ਰਣਬੀਰ ਸਿੰਘ ਮੂਧਲ ਨੂੰ ਦਿੱਤੀ ਗਈ ਹੈ। ਇਹ ਸ਼ਾਇਦ ਪੰਜਾਬ ਸਰਕਾਰ ਤੋਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਰ੍ਹਾਂ ਅੰਮ੍ਰਿਤਸਰ ਨਾਰਥ ਤੋਂ ਗੱਲ ਕੀਤੀ ਜਾਵੇ ਤਾਂ ਸੁਖਵਿੰਦਰ ਸਿੰਘ ਪਿੰਟੂ ਨੂੰ ਦਿੱਤੀ ਗਈ ਹੈ। ਅੰਮ੍ਰਿਤਸਰ ਵੈਸਟ ਤੋਂ ਗੁਰਪ੍ਰਤਾਪ ਸਿੰਘ ਟਿੱਕਾ, ਕਿਸੇ ਵੇਲੇ ਅਕਾਲੀ ਪਰਿਵਾਰ ਦੇ ਵਿੱਚ, ਅਕਾਲੀ ਦਲ ਦੇ ਵਿੱਚ ਰਹੇ ਨੇ। ਅੰਮ੍ਰਿਤਸਰ ਸੈਂਟਰ ਤੋਂ ਡਾਕਟਰ ਰਾਮ ਚਾਵਲਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਅੰਮ੍ਰਿਤਸਰ ਈਸਟ ਤੋਂ ਅਜੇ ਵੀਰਪਾਲ ਸਿੰਘ ਰੰਧਾਵਾ ਹੋਣਾਂ ਨੂੰ ਦਿੱਤੀ ਗਈ ਹੈ। ਅੰਮ੍ਰਿਤਸਰ ਈਸਟ ਤੋਂ ਕਿਸੇ ਵੇਲੇ ਡਾਕਟਰ ਨਵਜੋਤ ਕੌਰ ਸਿੱਧੂ ਹੋਣੀ ਭਾਰਤੀ ਜਨਤਾ ਪਾਰਟੀ ਵੱਲੋਂ ਐਮਐਲਏ ਰਹਿ ਚੁੱਕੇ ਨੇ, ਸਰਕਾਰ ਦੇ ਵਿੱਚ ਸਿਹਤ ਵਿਭਾਗ ਦੇ ਸੰਸਦੀ ਸਕੱਤਰ ਰਹਿ ਚੁੱਕੇ ਨੇ। ਅੰਮ੍ਰਿਤਸਰ ਸਾਊਥ ਤੋਂ ਹਰਜਿੰਦਰ ਸਿੰਘ ਠੇਕੇਦਾਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਹਰਜਿੰਦਰ ਸਿੰਘ ਠੇਕੇਦਾਰ ਕਾਂਗਰਸ ਵੱਲੋਂ ਚੇਅਰਮੈਨ ਵੀ ਰਹਿ ਚੁੱਕੇ ਨੇ, ਕੈਂਡੀਡੇਟ ਵੀ ਰਹਿ ਚੁੱਕੇ ਨੇ ਤੇ ਹੁਣ ਅੱਜ ਕੱਲ੍ਹ BJP ਦੇ ਵਿੱਚ ਹੈ। ਅਟਾਰੀ ਤੋਂ ਸੁਸ਼ੀਲ ਦੇਵਗਨ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਤਰਨਤਾਰਨ ਤੋਂ ਹਰਜੀਤ ਸਿੰਘ ਹੋਣਾਂ ਦਿੱਤੀ ਗਈ ਹੈ। ਖੇਮਕਰਨ ਤੋਂ ਕੰਵਰਵੀਰ ਸਿੰਘ ਮੰਜੀਲ ਨੂੰ ਦਿੱਤੀ ਗਈ ਹੈ ਜ਼ਿੰਮੇਵਾਰੀ। ਪੱਟੀ ਤੋਂ ਨਰੇਸ਼ ਸ਼ਰਮਾ ਨੂੰ, ਖਡੂਰ ਸਾਹਿਬ ਤੋਂ ਨੇਤਰਪਾਲ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬਾਬਾ ਬਕਾਲਾ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਦਿੱਤੀ ਗਈ ਹੈ। ਤਿੰਨ ਦਫਾ ਸ਼੍ਰੋਮਣੀ ਅਕਾਲੀ ਦਲ ਤੋਂ ਰਹਿ ਚੁੱਕੇ ਨੇ ਐਮਐਲਏ ਔਰ ਬਾਅਦ ਚੋਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਚੁੱਕੇ ਨੇ। 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਮਨਜੀਤ ਮੰਨਾ ਹੋਣੀ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜੇ ਸੀ। ਇਸੇ ਤਰ੍ਹਾਂ ਭੁਲੱਥ ਤੋਂ ਸੰਜੀਵ ਮਨਹਾਸ ਉਹਨਾਂ ਨੂੰ ਜਿਹੜੀ ਇਹ ਟਿਕਟ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਰ੍ਹਾਂ ਕਪੂਰਥਲਾ ਤੋਂ ਰਣਜੀਤ ਸਿੰਘ ਖੋਜੇਵਾਲ ਹਲਕਾ ਇੰਚਾਰਜ ਬਣਾਏ ਗਏ ਨੇ। ਸੁਲਤਾਨਪੁਰ ਲੋਧੀ ਤੋਂ ਸ਼ਾਮ ਸੁੰਦਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਗਵਾੜਾ ਤੋਂ ਇਹ ਅਨਿਲ ਸੱਚਰ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਿਲੌਰ ਤੋਂ ਅਵਿਨਾਸ਼ ਚੰਦਰ ਹੋਣਾਂ ਨੂੰ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਗਈ। ਅਵਿਨਾਸ਼ ਚੰਦਰ ਕਿਸੇ ਵੇਲੇ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ ਤੇ ਫਿਰ ਬਾਅਦ ਚ BJP ਦੇ ਵਿੱਚ ਆ ਗਏ ਸੀ ਤੇ ਇਹਨਾਂ ਨੂੰ ਇੱਥੇ ਹਲਕਾ ਇੰਚਾਰਜ ਬਣਾਇਆ ਗਿਆ। ਨਕੋਦਰ ਤੋਂ ਸੁਸ਼ੀਲ ਰਿੰਕੂ, ਸੁਸ਼ੀਲ ਰਿੰਕੂ ਪਹਿਲਾਂ ਕਾਂਗਰਸ ਵੇਲੇ 2017 ਦੇ ਵਿੱਚ ਉਹ MLA ਰਹਿ ਚੁੱਕੇ ਨੇ, ਫਿਰ ਉਹ aam aadmi party 'ਚ ਸ਼ਾਮਲ ਹੋ ਚੁੱਕੇ ਸੀ, ਫਿਰ ਉਹ ਉੱਥੋਂ ਲੋਕ ਸਭਾ ਮੈਂਬਰ ਬਣ ਜਾਂਦੇ ਨੇ, ਫਿਰ ਉਹ BJP 'ਚ ਚਲੇ ਜਾਂਦੇ ਨੇ ਤੇ ਇਸ ਸਮੇਂ ਉਹਨਾਂ ਨੂੰ ਨਕੋਦਰ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਸੁਸ਼ੀਲ ਰਿੰਕੂ। ਇਸੇ ਤਰ੍ਹਾਂ ਸ਼ਾਹਕੋਟ ਵਿਧਾਨ ਸਭਾ ਹਲਕਾ ਤੋਂ ਰਾਣਾ ਹਰਦੀਪ ਸਿੰਘ ਹੁਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਵਿਧਾਨ ਸਭਾ ਹਲਕਾ ਕਰਤਾਰਪੁਰ ਤੋਂ ਗੱਲ ਕੀਤੀ ਜਾਵੇ ਤਾਂ ਉੱਥੋਂ ਹਰਵਿੰਦਰ ਸਿੰਘ ਡਾਲੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜਲੰਧਰ ਵੈਸਟ ਤੋਂ ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ ਪਹਿਲਾਂ BJP ਦੇ ਵਿੱਚ ਰਹਿ ਚੁੱਕੇ ਨੇ, ਫਿਰ ਉਹ 2022 ਦੇ ਵਿੱਚ aam aadmi party ਤੋਂ ਵਿਧਾਇਕ ਬਣ ਜਾਂਦੇ ਨੇ, ਫਿਰ ਉਹ ਹਲਕਾ ਛੱਡ ਦਿੰਦੇ ਨੇ, ਫਿਰ ਉੱਥੇ ਜਿਮਨੀ ਚੋਣ ਹੁੰਦੀ ਹੈ ਤੇ ਫਿਰ ਉਹ BJP 'ਚ ਸ਼ਾਮਲ ਹੋ ਜਾਂਦੇ ਤੇ ਸ਼ੀਤਲ ਅੰਗੁਰਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਰ੍ਹਾਂ ਜਲੰਧਰ ਸੈਂਟਰ ਤੋਂ ਮਨੋਰੰਜਨ ਕਾਲੀਆ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਟਕਸਾਲੀ ਭਾਜਪਾ ਹੀ ਨੇ, ਇੱਥੋਂ ਹੀ ਉਹ ਚੋਣ ਲੜਦੇ ਰਹੇ ਤੇ ਜਿੱਤਦੇ ਰਹੇ ਨੇ, ਉਹਨਾਂ ਨੂੰ ਜਲੰਧਰ ਸੈਂਟਰ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਜਲੰਧਰ ਨਾਰਥ ਤੋਂ KD Bhandari, Krishandev Bhandari ਜਿਹੜੀ ਆ ਉਹਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। KD Bhandari ਹੁਣੀ ਪਹਿਲਾਂ ਵੀ MLA ਰਹਿ ਚੁੱਕੇ ਨੇ। ਇਸੇ ਤਰ੍ਹਾਂ ਜਲੰਧਰ ਕੈਂਟ ਤੋਂ ਜਗਬੀਰ ਸਿੰਘ ਬਰਾੜ, ਜਿਹੜੇ ਕਈ ਪਾਰਟੀਆਂ ਬਦਲ ਚੁੱਕੇ ਨੇ, ਸਭ ਤੋਂ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਨੇ MLA, ਫਿਰ ਉਹ ਪੀਪਲਜ਼ ਪਾਰਟੀ ਆਫ ਪੰਜਾਬ ਚਲੇ ਜਾਂਦੇ ਨੇ, ਫਿਰ ਉਹ ਕਾਂਗਰਸ ਚਲੇ ਜਾਂਦੇ, ਫਿਰ ਅਕਾਲੀ ਦਲ ਦੇ ਵਿੱਚ ਚਲੇ ਜਾਂਦੇ ਤੇ ਅੱਜ ਕੱਲ੍ਹ ਜਗਬੀਰ ਸਿੰਘ ਬਰਾੜ ਹੁਣੀ BJP ਦੇ ਵਿੱਚ ਆ ਚੁੱਕੇ ਨੇ। ਆਦਮਪੁਰ ਹਲਕੇ ਤੋਂ ਰਜੇਸ਼ ਬਾਗਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਰਜੇਸ਼ ਬਾਗਾ ਹੁਣੀ ਪੰਜਾਬ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ। ਪਿੱਛੇ ਜਿਹੇ ਉਹਨਾਂ ਨੇ ਇਲੈਕਸ਼ਨ ਵੀ ਬਾਈ ਇਲੈਕਸ਼ਨ ਲੜੀ ਸੀ, ਫਿਰ ਹੁਣ ਅੱਜ ਕੱਲ੍ਹ ਉਹਨਾਂ ਨੇ ਆਦਮਪੁਰ ਤੋਂ ਉਹਨਾਂ ਨੂੰ ਹਲਕਾ ਇੰਚਾਰਜ ਬਣਾਇਆ ਗਿਆ। ਇਸੇ ਤਰ੍ਹਾਂ ਮੁਕੇਰੀਆਂ ਤੋਂ ਜੰਗੀ ਲਾਲ ਮਹਾਜਨ, ਜੋ ਮੌਜੂਦਾ ਭਾਰਤੀ ਜਨਤਾ ਪਾਰਟੀ ਦੇ MLA ਨੇ, ਦਸੂਹਾ ਤੋਂ ਸੁਸ਼ੀਲ ਪਿੰਕੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਟਾਂਡਾ ਉੜਮੜ ਤੋਂ ਮੀਨੂ ਸੇਠੀ ਨੂੰ ਦਿੱਤੀ ਗਈ ਹੈ ਜ਼ਿੰਮੇਵਾਰੀ। ਸ਼ਾਮ 84 ਤੋਂ ਮਹਿੰਦਰ ਕੌਰ ਜੋਸ਼, ਜੋ ਦੋ ਦਫਾ ਸ਼੍ਰੋਮਣੀ ਅਕਾਲੀ ਦਲ ਦੇ MLA ਰਹਿ ਚੁੱਕੇ ਨੇ, ਮੁੱਖ ਸੰਸਦੀ ਸਕੱਤਰ ਵੀ ਰਹਿ ਚੁੱਕੇ ਨੇ, ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਚੁੱਕੇ ਨੇ ਤੇ ਇਸ ਕਰਕੇ ਉਹਨਾਂ ਸ਼ਾਮ 84 ਤੋਂ ਮਹਿੰਦਰ ਕੌਰ ਜੋਸ਼ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਹੁਸ਼ਿਆਰਪੁਰ ਤੋਂ ਤੀਕਸ਼ਣ ਸੂਦ, ਤੀਕਸ਼ਣ ਸੂਦ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨੇ, MLA ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ ਤੇ ਹੁਸ਼ਿਆਰਪੁਰ ਤੋਂ ਹੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਚੱਬੇਵਾਲ ਤੋਂ ਸਿਵ ਸੂਦ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਗੜ੍ਹਸ਼ੰਕਰ ਤੋਂ ਨਮੀਸ਼ਾ ਮਹਿਤਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਨਮੀਸ਼ਾ ਮਹਿਤਾ ਪਹਿਲਾਂ ਕਿਸੇ ਸਮੇਂ ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਸੀ, ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਮਿਲਿਆ ਤੇ ਫਿਰ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬੰਗਾ ਤੋਂ ਸੁਖਵਿੰਦਰ ਸਿੰਘ ਗੋਲਡੀ ਨੂੰ ਦਿੱਤੀ ਗਈ ਹੈ। ਨਵਾਂ ਸ਼ਹਿਰ ਹਲਕੇ ਤੋਂ ਤਜਿੰਦਰ ਸਿੰਘ ਸਰਾਂ ਨੂੰ ਦਿੱਤੀ ਗਈ ਹੈ। ਤਜਿੰਦਰ ਸਿੰਘ ਸਰਾਂ ਹੋਣੀ ਜਿਹੜੇ ਨੇ ਨੌਜਵਾਨ ਚਿਹਰੇ ਨੇ, RSS ਦੇ ਨਾਲ ਕਾਫੀ ਕਰੀਬੀ ਨੇ, ਦੂਜੀਆਂ ਪਾਰਟੀਆਂ ਚੋਂ ਬੰਦੇ ਲਿਆ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕਰਨੀ, ਉਹਨਾਂ ਵਿੱਚੋਂ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਜਾਂ RSS ਦੇ ਵਰਕਰ ਨੇ, ਉਹਨਾਂ ਵਿੱਚੋਂ ਇੱਕ ਤਜਿੰਦਰ ਸਿੰਘ ਸਰਾਂ ਸ਼ਾਮਲ ਹੈ, ਉਹਨਾਂ ਨੂੰ ਨਵੇਂ ਸ਼ਹਿਰ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਬਲਾਚੌਰ ਤੋਂ ਰਾਜਵਿੰਦਰ ਸਿੰਘ ਲੱਕੀ ਹੋਣਾਂ ਨੂੰ ਦਿੱਤੀ ਗਈ ਹੈ। ਅਨੰਦਪੁਰ ਸਾਹਿਬ ਤੋਂ ਕਮਲਦੀਪ ਸਿੰਘ ਸੈਣੀ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਕਮਲਦੀਪ ਸਿੰਘ ਸੈਣੀ ਕਾਂਗਰਸ ਪਾਰਟੀ ਦੇ ਵਿੱਚ ਰਹਿ ਚੁੱਕੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀਆਂ ਵਿੱਚੋਂ ਇੱਕ ਨੇ। 2022 ਦੇ ਵਿੱਚ ਵੀ ਉਹਨਾਂ ਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਲੋਕ ਕਾਂਗਰਸ ਪਾਰਟੀ ਬਣਾਈ ਸੀ, ਬਾਅਦ 'ਚ ਉਹਨੂੰ ਭਾਰਤੀ ਜਨਤਾ ਪਾਰਟੀ 'ਚ ਮਰਜ ਕਰ ਲਿਆ ਗਿਆ ਸੀ ਤੇ ਉੱਥੋਂ ਪਹਿਲਾਂ ਕਮਲ ਸੈਣੀ ਲੜੇ ਤੇ ਹੁਣ ਉਹਨਾਂ ਨੂੰ ਜ਼ਿੰਮੇਵਾਰੀ ਅਨੰਦਪੁਰ ਸਾਹਿਬ ਦੀ ਦਿੱਤੀ ਗਈ ਹੈ। ਰੋਪੜ ਤੋਂ ਅਜੇ ਵੀਰ ਸਿੰਘ ਲਾਲਪੁਰਾ ਨੂੰ ਜ਼ਿੰਮੇਵਾਰੀ ਦਿੱਤੀ ਗਈ। ਅਜੇ ਵੀਰ ਸਿੰਘ ਲਾਲਪੁਰਾ ਹੋਣੀ ਇਕਬਾਲ ਸਿੰਘ ਲਾਲਪੁਰਾ, ਜੋ ਭਾਰਤੀ ਜਨਤਾ ਪਾਰਟੀ ਦੇ ਪਾਰਲੀਮੈਂਟ ਬੋਰਡ ਦੇ ਮੈਂਬਰ ਨੇ ਅਤੇ ਕੌਮੀ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ, ਉਹਨਾਂ ਦੇ ਹੀ ਫਰਜ਼ੰਦ ਨੇ ਅਜੇ ਵੀਰ ਸਿੰਘ ਲਾਲਪੁਰਾ, ਉਹਨਾਂ ਨੂੰ ਰੋਪੜ ਦੀ ਜ਼ਿੰਮੇਵਾਰੀ ਦਿੱਤੀ ਗਈ। ਚਮਕੌਰ ਸਾਹਿਬ ਤੋਂ ਭਾਨੂ ਪ੍ਰਤਾਪ ਸਿੰਘ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਖਰੜ ਤੋਂ ਰਣਜੀਤ ਸਿੰਘ ਗਿੱਲ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਰਣਜੀਤ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਰਹਿ ਚੁੱਕੇ ਨੇ। 2017 ਦੇ ਵਿੱਚ ਵੀ, 2022 ਦੇ ਵਿੱਚ ਉਹਨਾਂ ਨੇ ਅਕਾਲੀ ਦਲ ਤੋਂ ਚੋਣ ਲੜੀ ਸੀ, ਲੇਕਿਨ ਹਾਰ ਗਏ ਸੀ। ਫਿਰ ਪਿੱਛੇ ਜੇ ਪੰਜਾਬ ਵਿਜੀਲੈਂਸ ਦਾ ਡਰ ਸੀ ਤੇ ਰਾਤੋਂ ਰਾਤ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਹੁਣ ਉਹ ਫਿਰ ਖਰੜ ਤੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੋਹਾਲੀ ਤੋਂ ਡਾਕਟਰ ਸੁਭਾਸ਼ ਸ਼ਰਮਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਪੱਧਰ ਦੇ ਜਨਰਲ ਸਕੱਤਰ ਨੇ, 2024 ਦੀਆਂ ਲੋਕ ਸਭਾ ਚੋਣ ਅਨੰਦਪੁਰ ਸਾਹਿਬ ਤੋਂ ਚੋਣ ਲੜਦੇ ਨੇ ਤੇ ਹੁਣ ਉਹਨਾਂ ਨੂੰ ਮੋਹਾਲੀ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਬੱਸੀ ਪਠਾਣਾ ਤੋਂ ਪ੍ਰਦੀਪ ਗਰਗ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਦੀਦਾਰ ਸਿੰਘ ਭੱਟੀ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਦੀਦਾਰ ਸਿੰਘ ਭੱਟੀ ਹੋਣੀ ਅਕਾਲੀ ਦਲ ਦੇ MLA ਰਹਿ ਚੁੱਕੇ ਨੇ, ਬਾਅਦ ਚੋਂ BJP 'ਚ ਸ਼ਾਮਲ ਹੋ ਗਏ ਸੀ ਤੇ ਉਹਨਾਂ ਨੂੰ ਮੁੜ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਅਮਲੋਹ ਤੋਂ ਜਗਦੀਪ ਸਿੰਘ ਚੀਮਾ ਨੂੰ ਦਿੱਤੀ ਗਈ ਹੈ। ਜਗਦੀਪ ਸਿੰਘ ਚੀਮਾ ਹੋਣੀ ਵੀ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਦੋਸਤਾਂ ਵਿੱਚੋਂ ਹੀ, ਪੁਰਾਣਾ ਟਕਸਾਲੀ ਪਰਿਵਾਰ ਸੀ। ਪਿੱਛੇ ਜਿਹੇ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਇਸ ਕਰਕੇ ਉਹ ਹੁਣ ਅਮਲੋਹ ਤੋਂ ਤਿਆਰੀ ਕਰੀ ਬੈਠੇ ਨੇ। ਇਸੇ ਤਰ੍ਹਾਂ ਖੰਨਾ ਤੋਂ ਬਿਕਰਮਜੀਤ ਸਿੰਘ ਚੀਮਾ, ਜਿਹੜੇ ਕਿਸੇ ਵੇਲੇ ਅਕਾਲੀ ਦਲ ਦੇ ਵਿੱਚ ਹੀ ਹੁੰਦੇ ਸੀ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਆ ਗਏ ਤੇ ਹੁਣ ਉਹਨਾਂ ਨੂੰ ਖੰਨੇ ਤੋਂ ਜਿਹੜੀ ਆ ਇੰਚਾਰਜ ਬਣਾਇਆ ਗਿਆ। ਇਸੇ ਤਰ੍ਹਾਂ ਸਮਰਾਲਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਨਿਸ਼ੂ ਸ਼ਰਮਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸਾਹਨੇਵਾਲ ਤੋਂ ਪ੍ਰਿਤਪਾਲ ਸਿੰਘ ਬਲੀਏਵਾਲਾ ਨੂੰ ਦਿੱਤੀ ਗਈ ਹੈ। ਕਿਸੇ ਵੇਲੇ ਅਕਾਲੀ ਪਰਿਵਾਰ ਹੁੰਦਾ ਸੀ, ਫਿਰ ਕਾਂਗਰਸ ਦੇ ਵਿੱਚ ਚਲ ਗਏ। ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਨਾਲ ਕਾਫੀ ਕਰੀਬੀ ਨੇ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਵੀ ਹੈ ਤੇ ਉਹਨਾਂ ਨੂੰ ਸਾਹਨੇਵਾਲ ਤੋਂ ਇੰਚਾਰਜ ਜਿਹੜਾ ਬਣਾਇਆ ਗਿਆ। ਲੁਧਿਆਣਾ ਈਸਟ ਤੋਂ ਗੱਲ ਕੀਤੀ ਜਾਵੇ ਤਾਂ ਜਤਿੰਦਰ ਮਿੱਤਲ ਨੂੰ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਗਈ ਹੈ। ਲੁਧਿਆਣਾ ਸਾਊਥ ਤੋਂ ਰੀਨੂ ਥਾਪੜ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਆਤਮ ਨਗਰ ਤੋਂ ਲੁਧਿਆਣਾ ਦੇ ਸੁਭਾਸ਼ ਡਾਵਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਲੁਧਿਆਣਾ ਸੈਂਟਰ ਤੋਂ ਗੁਰਦੇਵ ਸ਼ਰਮਾ ਦੇਬੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਲੁਧਿਆਣਾ ਵੈਸਟ ਤੋਂ ਜੀਵਨ ਗੁਪਤਾ ਨੂੰ ਜ਼ਿੰਮੇਵਾਰੀ ਹਲਕਾ ਇੰਚਾਰਜ ਦੀ ਦਿੱਤੀ ਗਈ ਹੈ। ਇਸੇ ਤਰ੍ਹਾਂ ਲੁਧਿਆਣਾ ਨਾਰਥ ਦੀ ਗੱਲ ਕੀਤੀ ਜਾਵੇ ਤਾਂ ਪ੍ਰਵੀਨ ਬੰਸਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਵਿਧਾਨ ਸਭਾ ਹਲਕਾ ਗਿੱਲ ਤੋਂ SR Laddar, ਜੋ ਰਿਟਾਇਰਡ IAS officer ਨੇ, SC cell ਦੇ ਪ੍ਰਧਾਨ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪਾਇਲ ਤੋਂ ਪੁਸ਼ਪਿੰਦਰ ਸਿੰਗਲ ਨੂੰ ਦਿੱਤੀ ਗਈ ਹੈ। ਦਾਖਾ ਤੋਂ ਇੰਦਰਪਾਲ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਰਾਏਕੋਟ ਤੋਂ ਰਮਿੰਦਰ ਸਿੰਘ ਸੰਗੋਵਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜਗਰਾਉਂ ਤੋਂ ਗੇਜਾ ਰਾਮ ਵਾਲਮੀਕ, ਜਿਹੜੇ 2024 ਦੇ ਵਿੱਚ ਲੋਕ ਸਭਾ ਚੋਣ ਹਲਕਾ ਫਤਿਹਗੜ੍ਹ ਸਾਹਿਬ ਤੋਂ ਲੜੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਨਿਹਾਲ ਸਿੰਘ ਵਾਲਾ ਤੋਂ ਗੁਰਵਿੰਦਰ ਭਾਈ ਭਗਤਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬਾਘਾ ਪੁਰਾਣਾ ਤੋਂ ਰਿਪਜੀਤ ਸਿੰਘ ਬਰਾੜ ਨੂੰ ਦਿੱਤੀ ਗਈ ਹੈ। ਰਿਪਜੀਤ ਸਿੰਘ ਬਰਾੜ ਜਿਹੜੇ ਨੇ ਉਹ ਜਗਮੀਤ ਸਿੰਘ ਬਰਾੜ ਦੇ ਭਰਾ ਨੇ। ਹਾਲ ਹੀ ਇਹ ਟੱਬਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। ਕਿਸੇ ਵੇਲੇ ਅਕਾਲੀ ਦਲ ਦੇ ਵਿੱਚ, ਫਿਰ ਕਾਂਗਰਸ ਦੇ ਵਿੱਚ, ਫਿਰ ਵੰਨ ਸੁਵੰਨੀਆਂ ਪਾਰਟੀਆਂ ਦੇ ਵਿੱਚ, TMC ਦੇ ਵਿੱਚ, aam aadmi party ਦੇ, ਤੇ ਹੁਣ ਇਹ ਟੱਬਰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। ਤੇ ਰਿਪਜੀਤ ਸਿੰਘ ਬਰਾੜ ਹੋਣੀ ਪਹਿਲਾਂ ਵੀ 2007 ਦੇ ਵਿੱਚ ਜਿਹੜੇ ਨੇ MLA ਰਹਿ ਚੁੱਕੇ ਨੇ, ਤੇ ਹੁਣ ਬਾਘਾ ਪੁਰਾਣਾ ਤੋਂ ਉਹ ਰਿਪਜੀਤ ਸਿੰਘ ਬਰਾੜ ਨੂੰ ਹਲਕਾ ਇੰਚਾਰਜ ਬਣਾਇਆ ਗਿਆ। ਮੋਗਾ ਤੋਂ ਹਰਜੋਤ ਕਮਲ, ਹਰਜੋਤ ਕਮਲ ਜਿਹੜੇ ਨੇ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ, MLA ਰਹਿ ਚੁੱਕੇ ਨੇ ਤੇ ਹੁਣ ਉਹ BJP 'ਚ ਸ਼ਾਮਲ ਹੋ ਚੁੱਕੇ ਨੇ। ਇਸੇ ਤਰ੍ਹਾਂ ਧਰਮਕੋਟ ਤੋਂ ਦੁਰਗੇਸ਼ ਸ਼ਰਮਾ ਨੂੰ ਜ਼ਿੰਮੇਵਾਰੀ ਦਿੱਤੀ ਗਈ। ਜੀਰਾ ਤੋਂ ਅਵਤਾਰ ਸਿੰਘ ਜੀਰਾ ਨੂੰ, ਕਿਸੇ ਵੇਲੇ ਅਕਾਲੀ ਟੱਬਰ ਸੀ, ਅੱਜ ਕੱਲ੍ਹ BJP 'ਚ ਆ। ਫਿਰੋਜ਼ਪੁਰ 'ਚ ਰਾਣਾ ਗੁਰਮੀਤ ਸਿੰਘ ਸੋਢੀ, ਕਿਸੇ ਵੇਲੇ ਕਾਂਗਰਸ ਪਾਰਟੀ ਦੇ ਵਿੱਚ MLA ਮੰਤਰੀ ਰਹਿ ਚੁੱਕੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀਆਂ ਵਿੱਚੋਂ ਇੱਕ ਨੇ ਤੇ ਹੁਣ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ ਤੇ ਫਿਰੋਜ਼ਪੁਰ ਤੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਿਰੋਜ਼ਪੁਰ ਦਿਹਾਤੀ ਤੋਂ ਸ਼ਿਵਰਾਜ ਚੌਧਰੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਗੁਰੂ ਹਰਸਹਾਇ ਤੋਂ ਮੋਨਾ ਜੈਸਵਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜਲਾਲਾਬਾਦ ਤੋਂ ਰਜੇਸ਼ ਪਠੇਲਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਾਜ਼ਿਲਕਾ ਤੋਂ ਸਰਜੀਤ ਕੁਮਾਰ ਜਿਆਣੀ, ਪੁਰਾਣਾ ਟਕਸਾਲੀ ਭਾਜਪਾਈ ਮੰਤਰੀ, ਕਈ ਦਫਾ ਪੰਜਾਬ ਦੇ ਰਹਿ ਚੁੱਕੇ ਨੇ। ਅਬੋਹਰ ਤੋਂ ਜਿਹੜੇ ਨੇ ਰੰਜਮ ਕਾਮਰਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਹਾਲਾਂਕਿ ਅਬੋਹਰ ਤੋਂ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਹੋਣੀ ਜਿਹੜੇ ਨੇ ਕਾਂਗਰਸ ਪਾਰਟੀ ਤੋਂ ਰਹਿ ਚੁੱਕੇ ਨੇ, ਇੱਕ ਪੁਰਾਣਾ ਕਾਂਗਰਸੀ ਪਰਿਵਾਰ, ਫਿਰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਚੁੱਕੇ ਨੇ। ਅਬੋਹਰ ਤੋਂ ਇਹਨਾਂ ਦੇ ਭਤੀਜਾ ਸੰਦੀਪ ਜਾਖੜ ਇਸ ਟਾਈਮ ਜਿਹੜੇ ਨੇ ਕਾਂਗਰਸ ਪਾਰਟੀ ਦੇ MLA, ਚਾਹੇ ਉਹਨਾਂ ਨੂੰ ਮੁਅੱਤਲ ਕੀਤਾ ਹੋਇਆ। ਤੇ ਹੁਣ ਉੱਥੇ ਜਿਹੜਾ ਵਾ ਸਵਾਲ ਹੈ ਕਿ ਫਿਲਹਾਲ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਅਬੋਹਰ ਤੋਂ ਜਿਹੜੇ ਰੰਜਮ ਕਾਮਰਾ ਨੂੰ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਗਈ, ਪਰ ਜਦੋਂ ਟਿਕਟਾਂ ਦੀ ਜਦੋਂ ਵੰਡ ਹੋ ਗਈ ਤਾਂ ਸ਼ਾਇਦ ਸੰਦੀਪ ਚੌਧਰੀ ਜਿਹੜੇ ਨੇ ਉੱਥੋਂ ਚੋਣ ਲੜ ਸਕਦੇ ਨੇ। ਲੇਕਿਨ ਫਿਲਹਾਲ ਹਲਕਾ ਇੰਚਾਰਜ ਜਿਹੜੇ ਨੇ ਉਹ ਰੰਜਮ ਕਾਮਰਾ ਨੂੰ ਜਿਹੜੀ ਆ ਅਬੋਹਰ ਤੋਂ ਜ਼ਿੰਮੇਵਾਰੀ ਬਣਾਈ ਦਿੱਤੀ ਗਈ ਆ। ਬੱਲੂਆਣਾ ਤੋਂ ਵੰਦਨਾ ਸਾਂਗਵਾਨ, ਜਿਹੜੇ ਉਹ ਪਹਿਲਾਂ 2022 ਦੇ ਵਿੱਚ ਵੀ ਚੋਣ ਲੜ ਚੁੱਕੇ ਨੇ। ਲੰਬੀ ਤੋਂ ਮੋਹਨ ਲਾਲ ਗਰਗ ਨੂੰ ਬਣਾਇਆ ਗਿਆ। ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ, ਟਕਸਾਲੀ ਅਕਾਲੀ ਬਾਦਲਾਂ ਦਾ ਖੂਨ, ਪਹਿਲਾਂ ਅਕਾਲੀ ਦਲ ਵੱਲੋਂ, ਫਿਰ ਆਪਣੀ party people's party of Punjab ਬਣਾਈ, ਫਿਰ ਕਾਂਗਰਸ ਦੇ ਵਿੱਚ ਆ ਗਏ ਤੇ ਹੁਣ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਮਲੋਟ ਰਕੇਸ਼ ਧੂਰੀਆ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੁਕਤਸਰ ਤੋਂ ਅਸ਼ੋਕ ਭਾਰਤੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਰੀਦਕੋਟ ਤੋਂ ਸੰਦੀਪ ਸਿੰਘ ਬਰਾੜ, ਸੰਨੀ ਬਰਾੜ, ਕਾਂਗਰਸੀ ਪਰਿਵਾਰ, ਕੈਪਟਨ ਅਮਰਿੰਦਰ ਸਿੰਘ ਦੇ OSD ਰਹਿ ਚੁੱਕੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਕੋਟਕਪੁਰਾ ਤੋਂ ਰਾਹੁਲ ਸਿੰਘ ਸਿੱਧੂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਇਸੇ ਤਰ੍ਹਾਂ ਰਾਮਪੁਰਾ ਫੂਲ ਤੋਂ ਗੱਲ ਕੀਤੀ ਜਾਵੇ ਤਾਂ ਗੁਰਪ੍ਰੀਤ ਸਿੰਘ ਮਲੂਕਾ, ਟਕਸਾਲੀ ਅਕਾਲੀ, ਸਿਕੰਦਰ ਸਿੰਘ ਮਲੂਕਾ ਦੇ ਫਰਜ਼ੰਦ, ਉਹਨਾਂ ਨੂੰ ਰਾਮਪੁਰਾ ਫੂਲ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਔਰ ਇਸ ਟਾਈਮ ਇਹ ਸਿਕੰਦਰ ਸਿੰਘ ਮਲੂਕਾ ਦਾ 9 ਪੁੱਤ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਸੀ ਤੇ ਰਾਮਪੁਰਾ ਫੂਲ ਤੋਂ ਗੁਰਪ੍ਰੀਤ ਸਿੰਘ ਮਲੂਕਾ ਨੂੰ ਹਲਕਾ ਇੰਚਾਰਜ ਬਣਾਇਆ ਗਿਆ। ਭੁੱਚੋ ਮੰਡੀ ਤੋਂ ਭਾਰਤ ਭੂਸ਼ਣ ਗਰਗ ਨੂੰ ਜਿਹੜੀ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਬਠਿੰਡਾ ਅਰਬਨ ਤੋਂ ਸਰੂਪ ਚੰਦ ਸਿੰਗਲਾ, ਜਿਹੜੇ ਪਹਿਲਾਂ ਅਕਾਲੀ ਹੁੰਦੇ ਸੀ, ਬਾਅਦ ਚ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਤੇ ਇਸ ਕਰਕੇ ਉਹਨਾਂ ਨੂੰ ਬਠਿੰਡਾ ਅਰਬਨ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਬਠਿੰਡਾ ਦਿਹਾਤੀ ਤੋਂ ਗੁਰਜੀਤ ਸਿੰਘ ਮਾਨ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਤਲਵੰਡੀ ਸਾਬੋ ਦੀ ਜ਼ਿੰਮੇਵਾਰੀ ਪਰਮਪਾਲ ਕੌਰ ਮਲੂਕਾ ਨੂੰ ਦਿੱਤੀ ਗਈ ਹੈ, ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਜਿਨ੍ਹਾਂ ਨੇ 2024 ਦੇ ਵਿੱਚ ਬਠਿੰਡਾ ਤੋਂ ਲੋਕ ਸਭਾ ਚੋਣ ਵੀ ਲੜੀ ਸੀ। ਇਸੇ ਤਰ੍ਹਾਂ ਮੌੜ ਹਲਕੇ ਤੋਂ ਮੱਖਣ ਲਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ ਮਾਨਸਾ ਤੋਂ ਮੰਗਤ ਰਾਏ ਬਾਂਸਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪਹਿਲਾਂ ਕਾਂਗਰਸੀ ਰਹਿ ਚੁੱਕੇ ਐਮਐਲਏ, ਫਿਰ ਅਕਾਲੀ ਦਲ ਦੇ ਵਿੱਚ ਆ ਗਏ, ਅੱਜ ਕੱਲ੍ਹ ਉਹ BJP ਦੇ ਵਿੱਚ ਨੇ। ਉਹਨਾਂ ਨੂੰ ਵਿਧਾਨ ਸਭਾ ਹਲਕਾ ਮਾਨਸਾ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵਿਜੇ ਸਿੰਗਲਾ ਨੂੰ ਹਲਕਾ ਰੈਲੀ ਇੰਚਾਰਜ ਬਣਾਇਆ ਗਿਆ। ਇਸੇ ਤਰ੍ਹਾਂ ਬੁਢਲਾਡਾ ਤੋਂ ਜਗਦੀਪ ਸਿੰਘ ਨਕਈ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜਗਦੀਪ ਸਿੰਘ ਨਕਈ ਟਕਸਾਲੀ ਅਕਾਲੀ ਆ, ਸੁਖਬੀਰ ਸਿੰਘ ਬਾਦਲ ਦੇ ਦੋਸਤ ਵੀ ਨੇ, ਬਾਅਦ ਚ ਤਰੇੜਾਂ ਪੈ ਚੁੱਕੀਆਂ, ਫਿਰ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ ਤੇ ਜਗਦੀਪ ਸਿੰਘ ਨਕਈ ਨੂੰ ਫਿਲਹਾਲ ਜਿਹੜੀ ਆ ਬੁਢਲਾਡਾ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦ ਕਿ ਬੁਢਲਾਡਾ ਹਲਕਾ ਹਲੇ ਰਿਜ਼ਰਵ ਹੈ, ਲੇਕਿਨ 2027 ਦੇ ਵਿੱਚ ਉਹਨਾਂ ਨੂੰ ਕਿਹੜੇ ਹਲਕੇ ਤੋਂ ਲੜਾਇਆ ਜਾਂਦਾ ਵਾ, ਇਹ ਪਾਰਟੀ ਨੇ ਹਲੇ ਫੈਸਲਾ ਕਰਨਾ। ਲਹਿਰਾ ਗਾਗਾ ਤੋਂ ਜੀਵਨ ਗਰਗ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਦਿੜਬਾ ਤੋਂ ਰਿਸ਼ੀਪਾਲ ਖੇੜਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸੁਨਾਮ ਤੋਂ ਦਮਨ ਥਿੰਦ ਬਾਜਵਾ, ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਰਹਿ ਚੁੱਕੇ ਨੇ, 2017 ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਟਿਕਟ ਲਈ ਸੀ, ਹਾਰ ਗਏ ਸੀ, ਬਾਅਦ 'ਚ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਭਦੌੜ ਤੋਂ ਮੱਖਣ ਜਿੰਦਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬਰਨਾਲਾ ਤੋਂ ਕੇਵਲ ਸਿੰਘ ਢਿੱਲੋਂ, ਜਿਹੜੇ ਕਾਂਗਰਸੀ ਐਮਐਲਏ ਮੰਤਰੀ ਰਹਿ ਚੁੱਕੇ ਨੇ, ਲੋਕ ਸਭਾ ਵੀ ਲੜੀ ਸੀ, ਹਾਰ ਗਏ ਸੀ, ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀਆਂ ਵਿੱਚੋਂ ਇੱਕ ਸਨ ਤੇ ਹੁਣ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਉਹ ਬਰਨਾਲਾ ਤੋਂ ਹੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮਹਿਲ ਕਲਾਂ ਤੋਂ ਸੁਖਵੰਤ ਸਿੰਘ ਧਨੌਲਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਮਲੇਰਕੋਟਲਾ ਤੋਂ ਵਿਕਰਮ ਪਾਲੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਅਮਰਗੜ੍ਹ ਤੋਂ ਹੀਰਾ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਧੂਰੀ ਤੋਂ ਹਲਕਾ ਇੰਚਾਰਜ ਪ੍ਰੋਫੈਸਰ ਓਂਕਾਰ ਸਿੰਘ ਹੋਣਾਂ ਨੂੰ ਬਣਾਇਆ ਗਿਆ। ਓਂਕਾਰ ਸਿੰਘ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ। Bhagwant mann ਮੁੱਖ ਮੰਤਰੀ ਪੰਜਾਬ ਜਦੋਂ ਬਣੇ ਸੀ, ਉਹਨਾਂ ਨੂੰ OSD ਲਾਇਆ ਗਿਆ ਸੀ। ਤਰੇੜਾਂ ਪੈ ਚੁੱਕੀਆਂ ਨੇ। ਪਿਛਲੇ ਮਹੀਨੇ ਹੀ ਓਂਕਾਰ ਸਿੰਘ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਸੀ ਤੇ ਉਹਨਾਂ ਨੂੰ ਧੂਰੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੰਗਰੂਰ ਤੋਂ ਗੱਲ ਕੀਤੀ ਜਾਵੇ ਤਾਂ ਸਰਜੀਵਨ ਜਿੰਦਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਨਾਭਾ ਤੋਂ ਕੇ ਕੇ ਮਲਹੋਤਰਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪਟਿਆਲਾ ਦਿਹਾਤੀ ਤੋਂ ਜਿਹੜੀ ਜ਼ਿੰਮੇਵਾਰੀ ਹੈ ਉਹ ਸਤਬੀਰ ਸਿੰਘ ਖੱਟੜਾ ਨੂੰ ਦਿੱਤੀ ਗਈ ਹੈ। ਕਿਸੇ ਵੇਲੇ ਅਕਾਲੀ ਦਲ ਦੇ ਨਾਲ ਨੇੜਤਾ ਸੀ, ਅਕਾਲੀ ਦਲ ਵੱਲੋਂ ਚੋਣ ਲੜੀ ਸੀ, ਬਾਅਦ ਚ BJP ਸ਼ਾਮਲ ਹੋ ਗਏ ਤੇ ਇਸ ਕਰਕੇ ਉਹਨਾਂ ਨੂੰ ਪਟਿਆਲਾ ਦਿਹਾਤੀ ਤੋਂ ਜ਼ਿੰਮੇਵਾਰੀ ਇਸ ਵਾਰ ਦਿੱਤੀ ਗਈ ਹੈ।
ਰਾਜਪੁਰਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ SSK ਦੇਵ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਡੇਰਾ ਬੱਸੀ ਤੋਂ ਹਰਮਿੰਦਰ ਸਿੰਘ ਜੱਸੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਘਨੌਰ ਤੋਂ ਗੱਲ ਕੀਤੀ ਜਾਵੇ ਤਾਂ ਵਿਕਾਸ ਸ਼ਰਮਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸਨੌਰ ਤੋਂ ਬਿਕਰਮਜੀਤ ਸਿੰਘ ਚਾਹਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬਿਕਰਮਜੀਤ ਸਿੰਘ ਚਾਹਲ ਭਾਰਤਿੰਦਰ ਸਿੰਘ ਚਾਹਲ ਦੇ ਬੇਟੇ ਨੇ। ਪਹਿਲਾਂ ਵੀ ਉਹਨਾਂ ਨੇ ਤਿਆਰੀ ਕੀਤੀ ਸੀ ਮਾਨਸਾ ਤੇ ਹੁਣ ਉਹਨਾਂ ਨੂੰ ਸਨੌਰ ਤੋਂ ਜਿਹੜੀ ਆ ਜ਼ਿੰਮੇਵਾਰੀ ਬਣਾਈ ਗਈ ਹੈ। ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਜੈ ਇੰਦਰ ਕੌਰ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜੈ ਇੰਦਰ ਕੌਰ ਜੋ ਕੈਪਟਨ ਅਮਰਿੰਦਰ ਸਿੰਘ ਦੀ ਧੀ ਆ, ਉਹ ਪਹਿਲੀ ਆਪਣੀ ਇਲੈਕਸ਼ਨ 2027 ਦੇ ਵਿੱਚ ਲੜਨਗੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਸਮਾਣਾ ਤੋਂ ਗੱਲ ਕੀਤੀ ਜਾਵੇ ਤਾਂ ਸੁਰਿੰਦਰ ਸਿੰਘ ਖੇੜਕੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਤੇ ਸ਼ੁਤਰਾਣਾ ਹਲਕੇ ਤੋਂ ਗੱਲ ਕੀਤੀ ਜਾਵੇ ਤਾਂ ਨਰੈਣ ਸਿੰਘ ਨਰਸੋਤ ਨੂੰ ਜ਼ਿੰਮੇਵਾਰੀ ਦਿੱਤੀ ਗਈ ਨੇ। ਤੇ ਇਹ ਭਾਰਤੀ ਜਨਤਾ ਪਾਰਟੀ ਦੇ ਉਹ ਸੰਭਾਵੀ ਚਿਹਰੇ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਫਿਲਹਾਲ ਮੋਗਾ ਰੈਲੀ, ਜਿੱਥੇ ਅਮਿਤ ਸ਼ਾਹ ਆ ਰਹੇ ਨੇ, ਉਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਰੈਲੀ ਇੰਚਾਰਜ ਲਗਾਏ ਗਏ ਨੇ। ਇਹਨਾਂ ਰੈਲੀ ਇੰਚਾਰਜਾਂ ਨੂੰ ਹਲਕਾ ਇੰਚਾਰਜ ਵੀ ਸਮਝਿਆ ਜਾ ਰਿਹਾ ਤੇ ਸੰਭਾਵੀ ਉਮੀਦਵਾਰ ਵੀ ਸਮਝਿਆ ਜਾ ਰਿਹਾ ਹੈਗਾ। ਇਹ ਜਦੋਂ ਸੂਚੀ ਜਾਰੀ ਹੁੰਦੀ ਆ ਤੇ ਪੰਜਾਬ ਭਰ ਦੇ ਵਿੱਚ ਕਈ ਤਰ੍ਹਾਂ ਦੀਆਂ ਸਿਆਸੀ ਤੌਰ ਤੇ ਚਰਚਾ ਹੁੰਦੀ ਹੈ ਕਿ ਕੀ ਇਹ 117 ਵਿੱਚੋਂ ਬਹੁਤ ਸਾਰੇ 90% ਤੋਂ ਜ਼ਿਆਦਾ ਉਹ ਜਿਹੜੇ ਹਲਕਾ ਇੰਚਾਰਜ ਉਹੀ ਬਾਅਦ ਚ ਉਮੀਦਵਾਰ ਹੋਣਗੇ, ਔਰ ਦੂਜਾ ਜਿਹੜੇ ਹਲਕਾ ਇੰਚਾਰਜ ਲਗਾਏ ਗਏ ਨੇ 117 ਤੇ ਕੀ ਆਉਣ ਵਾਲੀਆਂ 2027 ਦੇ ਵਿੱਚ ਕੀ ਜਿਹੜੀਆਂ ਗੱਠਜੋੜ ਦੀਆਂ ਸੰਭਾਵਨਾ ਉਹਨਾਂ ਤੇ ਵੀ ਬ੍ਰੇਕ ਲੱਗ ਗਿਆ। ਬਹੁਤ ਸਾਰੀਆਂ ਕਿਆਸ ਰਹੀਆਂ ਹੀ ਸਵਾਲ ਖੜੇ ਹੋ ਰਹੇ ਤੇ ਸ਼ਾਇਦ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਨੇ ਇਹ ਲਿਸਟ ਵਾਪਸ ਲੈ ਲਈ, ਲੇਕਿਨ ਅੰਦਰ ਖਾਤੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਕਿ ਜਿਹੜੀ ਮਾਰਚ ਮਹੀਨੇ ਦੇ ਵਿੱਚ ਸੰਭਾਵੀ ਅਮਿਤ ਸ਼ਾਹ ਦੀ ਰੈਲੀ ਹੋਣੀ ਆ, ਉਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਗਾਓ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab.